ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 마ਸੀ ਬਾੜੇ ਦੀ ਥਾਂ ਸਾਡੇ ਲਈ ਬੜੀ ਮੁਕੱਦਸ ਆ ਪੰਥ ਦਿਵਾਲੀ شاہ ਸ਼ਹਿਨशाह ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਚਮਕੌਰ ਦੀ ਗੜੀ ਤੋਂ ਟਾੜੀ ਮਾਰ ਕੇ ਨਿਕਲੇ ਪੰਥ ਦਾ ਹੁਕਮੀ ਔਰ ਵਕ ਵਕ ਥਾਵਾਂ ਤੋਂ ਹੁੰਦੇ ਹੋਏ ਇੱਥੇ ਸੱਚੇ ਪਾਤਸ਼ਾਹ ਨੇ ਫਿਰ ਟਿੰਡ ਦਾ ਸਹਰਾਣਾ ਲਾਇਆ ਮੈਂ ਉਹ ਖੂਬ ਹੀ ਦੇਖਿਆ ਮੈਂ ਅੱਗੇ ਵੀ ਇੱਥੇ ਆਉਣਾ ਤੋਂ ਇਹ ਤੇ ਸਾਡੇ ਲਈ ਬੜੀ ਮੁਕੱਦਸ ਥਾਂ ਆ ਜਿੱਥੇ ਪਾਤਸ਼ਾਹ ਨੇ ਵੱਡੇ ਸਾਹਿਬ ਜਾਦਿਆਂ ਦੀ ਸ਼ਹਾਦਤ ਤੋਂ ਬਾਅਦ ਵੀ ਰੱਬ ਦਾ ਸ਼ੁਕਰਾਨਾ ਕੀਤਾ ਸੀ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਜਿੱਥੇ ਹੀ ਸੱਚੇ ਪਾਤਸ਼ਾਹ ਦੇ ਨਾਲ ਭਾਈ ਦਾਇਆ ਸਿੰਘ ਹੋਣੀ 마שיਵਾੜੇ ਦੇ ਜੰਗਲਾਂ ਦੇ ਵਿੱਚੋਂ ਹੀ ਸਿੱਖੀ ਦੀ ਚੜ੍ਹਦੀ ਕਲਾ ਦਾ ਰਾਹ ਨਿਕਲਦਾ 마שיਵਾੜੇ ਦੇ ਜੰਗਲ ਹੀ ਸਾਨੂੰ ਦੱਸਦੇ ਆ ਕਿ ਔਖੇ ਔਖਾ ਸਮਾਵੇ ਵਿਪਤਾ ਦਾ ਸਮਾਵੇ ਜੇ ਰੱਬ ਦੇ ਆਸਰੇ ਦੇ ਉੱਤੇ ਆਂ ਤੇ ਆਪਾਂ ਸਾਰੀਆਂ ਬਿਪਤਾਵਾਂ ਤੋਂ ਬਾਹਰ ਨਿਕਲ ਜਾਾਂਗੇ ਇਹ ਸਾਡੇ ਗੁਰੂ ਦੀ ਧਰਤੀ ਆ ਹਰ ਸਿੱਖ ਨੂੰ ਇਸ ਧਰਤੀ ਨੂੰ ਸਜਦਾ ਕਰਨਾ ਆਉਣਾ ਚਾਹੀਦਾ ਹਰ ਇੱਥੋਂ ਇਹ ਪ੍ਰੇਰਣਾ ਲੈਣੀ ਚਾਹੀਦੀ ਆ ਕਿ ਸਾਡੇ ਗੁਰੂ ਨੇ ਪੰਥ ਲਈ ਪੁੱਤ ਸ਼ਹੀਦ ਕਰਵਾ ਕੇ ਵੀ ਰੱਬ ਦਾ ਸ਼ੁਕਰਾਨਾ ਕੀਤਾ ਅਸੀਂ ਉਸ ਗੁਰੂ ਵਾਲੇ ਬਣੀਏ ਗੁਰੂ ਦੇ ਨੇੜੇ ਆਈਏ ਗੁਰੂ ਵਾਲੇ ਬਣੀਏ ਗੁਰੂ ਦੇ ਰਸਤੇ ਦੇ ਉੱਤੇ ਤੁਰੀਏ ਤਾਂ ਮੇਰਾ ਇੱਥੇ ਆਉਣ ਦਾ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋਣਾ ਔਰ ਮੈਂ ਅਰਦਾਸ ਕੀਤੀ ਹੈ ਸੱਚੇ ਪਾਤਸ਼ਾਹ ਦੇ ਅੱਗੇ ਕਿ ਪਾਤਸ਼ਾਹ ਪੰਥ ਦੀ ਚੜ੍ਹਦੀ ਕਲਾ ਕਰੇ ਪੰਥ ਚ ਏਕਤਾ ਤੇ ਇਤਫਾਕ ਕਰੇ ਜਿਹੜੀਆਂ-ਜਿਹੜੀਆਂ ਵੀ ਅੱਜ ਸਾਨੂੰ ਚੁਣੌਤੀਆਂ ਵਾਂ ਜਾਂ ਮੁਸ਼ਕਲਾਂ ਵਾਂ ਗੁਰੂ ਸਾਨੂੰ ਥਾਪੜਾ ਦਵੇ ਅਸੀਂ ਉਹਨਾਂ ਦਾ ਸਾਹਮਣਾ ਕਰੀਏ ਇਹ ਪੰਜਾਬ ਜਿਹੜਾ ਗੁਰੂਆਂ ਦੇ ਨਾਂ ਤੇ ਜਿਉਂਦਾ ਵਾ ਇੱਥੇ ਕੋਈ ਨਸ਼ਾ ਨਾ ਹੋਵੇ ਇੱਥੇ ਕਿਸੇ ਨਾ ਧੱਕੇਸ਼ਾਈ ਨਾ ਹੋਵੇ ਇੱਥੇ ਕੋਈ ਗਰੀਬ ਮਰਨਾ ਨਾ ਹੋਵੇ ਇੱਥੇ ਕੋਈ ਭੁੱਖਾ ਨਾ ਹੋਵੇ ਇੱਥੇ ਅਸੀਂ ਪ੍ਰੇਮ ਪਿਆਰ ਮੁਹੱਬਤ ਦੇ ਨਾਲ ਰਹੀਏ ਇਹ ਅਰਦਾਸ ਮੈਂ ਪੰਥ ਦਿਵਾਲੀ ਗੁਰੂ ਗੋਬਿੰਦ ਸਿੰਘ ਦੀ ਅੱਗੇ ਇੱਥੇ ਮਾਸ਼ੀਵਾੜੀ ਦੇ ਧਰਤੀ ਤੇ ਕੀਤੀ ਸੀ। ਪਹਿਲ ਕੰਮ ਦੀ ਘਟਨਾ ਤੋਂ ਬਾਅਦ ਜਿਸ ਸਾਹਿਬ ਜੰਗ ਦਾ ਮਾਹੌਲ ਬਣਿਆ ਡਰ ਦਾ ਮਾਹੌਲ ਵੀ ਆ ਤੇ ਕਿਕਰਪਾਲਪੁਰ ਸਾਹਿਬ ਇੱਕ ਸੰਗਤ ਵੀ ਘਟ ਗਈ। ਉਹਦੇ ਬਾਰੇ ਥੋੜਾ ਕੀ ਦੱਸੋ? ਦੇਖੋ ਜੇ ਮੈਂ ਜੋ ਕੋਸ਼ ਚੱਲਦਾ ਵਾ মিডিਏ ਦੇ ਵਿੱਚ ਉਹਦਾ ਕਿਤੇ ਨਾ ਕਿਤੇ ਅਸਰ ਜਿਹੜਾ ਉਹ ਹਰ ਪਾਸੇ ਹੁੰਦਾ ਪਰ ਮੈਂ ਸੰਗਤ ਨੂੰ ਅਪੀਲ ਕਰੂੰਗਾ ਕਿ ਲਾਂਗਾ ਸਾਡਾ ਖੁੱਲਾ ਹੋਇਆ ਤੇ ਸਾਨੂੰ ਖੁੱਲ੍ਹ ਦਲੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੀ ਇਹ ਮੁਬਾਰਕ ਧਰਤੀ ਆ ਜਿੱਥੇ ਗੁਰੂ ਸਾਹਿਬ ਨੇ ਜ਼ਿੰਦਗੀ ਦੇ ਅਖੀਰਲੇ ਕੋਈ 18-19 ਬਰੇ ਬਤੀਤ ਕੀਤੇ ਖੇਤੀਬਾੜੀ ਕੀਤੀ ਧਰਮਸ਼ਾਲਾ ਕਾਇਮ ਕੀਤੀ ਤੇ ਇਹ ਬੜੇ ਚਿਰ ਦੀ ਸਿੱਖਾਂ ਦੀ ਇੱਕ ਮੰਗ ਵੀ ਆ ਵੀ ਆਪਾਂ ਨੂੰ ਦਰਸ਼ਨ ਦੇਦਾਰ ਮਿਲਣਾ ਇਹ ਲਾਂਘਾ ਖੋਲਣਾ ਹੀ ਗੁਰੂ ਦੀ ਬੜੀ ਵੱਡੀ ਕਲਾ ਹੀ 19 ਦੇ ਵਿੱਚ ਖੁੱਲ੍ਹਾ 550 ਸਾਲਾਂ ਤੇ ਹੁਣ ਜਦੋਂ ਲਾਂਘਾ ਖੁੱਲ੍ਹਾ ਆਇਆ ਤੇ ਸੰਗਤਾਂ ਨੂੰ ਵੱਧ ਚੜ ਕੇ ਉੱਥੇ ਜਾਣਾ ਚਾਹੀਦਾ ਸਰਕਾਰ ਨੂੰ ਵੀ ਥੋੜੇ ਜੇ ਨਿਯਮ ਸੌਖੇ ਕਰ ਦੇਣੇ ਚਾਹੀਦੇ ਆ ਤਾਂ ਕਿ ਕੋਈ ਵੀ ਉੱਥੇ ਜਾ ਸਕੇ ਜਿਵੇਂ ਸਿੱਖਾਂ ਦੀ ਇਹ ਡਿਮਾਂਡ ਰਹੀ ਆ ਕਿ ਤੁਸੀਂ ਪਾਸਪੋਰਟ ਦੀ ਸ਼ਰਤ ਹਟਾ ਕੇ ਆਧਾਰ ਕਾਰਡ ਕਰ ਦਿਓ ਕਿਉਂਕਿ ਵੀਜ਼ਾ ਤੇ ਨਹੀਂ ਲੱਗਣਾ ਹੁੰਦਾ ਉੱਥੇ ਜਾਣਾ ਵਾ ਤੇ ਆਉਣਾ ਵਾ ਉਹਦੇ ਨਾਲ ਕੀ ਆ ਭਾਵੇਂ ਕੋਈ ਇੱਥੇ ਕਿਸੇ ਵੀ ਧਰਮ ਦਾ ਕੋਈ ਕਈ ਬਜ਼ੁਰਗਾਂ ਨੂੰ ਜਾਣ ਦੀ ਬੜੀ ਇੱਛਾ ਵਾ ਕਿ ਅਸੀਂ ਉੱਥੇ ਜਾਈਏ ਸਰਦਾਰਪੁਰ ਸਾਹਿਬ ਉਹ ਵੀ ਜਾ ਸਕਦੇ ਆ ਬਾਕੀ ਮਾਹੌਲ ਹੋ ਜਾਊਗਾ ਠੀਕ ਮੈਂ ਗੁਰੂ ਅਗੇ ਅਰਦਾਸ ਕਰਦਾ ਵਾਂ ਕਿ ਸੱਚੇ ਪਾਤਸ਼ਾਹ ਇੱਥੇ ਮੁਹੱਬਤ ਕਰੇ ਫੇਰ ਔਰ ਜੋ ਵੀ ਮਾਹੌਲ ਬਣਿਆ ਹੈ ਨਾ ਬਣਿਆ ਹੀ ਬੜੇ ਤਿਆਰ ਤੇ ਇਤਫਾਕ ਦੇ ਨਾਲ ਰਹੀਏ ਕਿਉਂਕਿ ਜੰਗ ਕਿਤੇ ਵੀ ਚੰਗੀ ਨਹੀਂ ਆ ਜੰਗ ਮਨੁੱਖਤਾ ਲਈ ਤੇ ਘਾਤ ਘਾਈ ਆ ਜਿਹੜੇ ਆ ਕੁਦਰਤ ਦੇ ਵਿੱਚ ਜੀਵ ਜੰਤੂ ਆ ਹੀ ਰੋ ਸੀਮਾ ਤੇ ਨਾਗਾ ਸੰਗੀ ਵਿੱਚ ਕੀ ਬਣਿਆ ਆ ਪੰਜਾਂ ਜਾਣਦੇ ਆ ਤੋਂ ਸਵਾਦ ਹੀ ਹਾਲਾ ਦੋਨਾਂ ਹੀ ਮੁਲਕਾਂ ਨੂੰ ਬੜੇ ਇਤਫਾਕ ਦੇ ਨਾਲ ਬਹਿਣਾ ਚਾਹੀਦਾ ਬਾਕੀ ਕਿਤੇ ਵੀ ਕਤਲੋਕਾਰਤ ਨਹੀਂ ਠੀਕ ਉਹਨੂੰ ਗੈਜ ਨਹੀਂ ਕੋਈ ਠਹਿਰਾ ਸਕਦਾ ਇਹੋ ਜੀਆਂ ਘਟਨਾਵਾਂ ਕਦੀ ਦੁਨੀਆ 'ਚ ਹੋਣੀਆਂ ਹੀ ਨਹੀਂ ਚਾਹੀਦੀਆਂ ਜਿਹਦੇ ਨਾਲੇ નિર્ਦੋਸ਼ ਮਰਨ ਤੇ ਮਸੂਮਾਂ ਦਾ ਖੂਨ ਡੁੱਲੇ ਮੈਂ ਨਾਲੇ ਪਰਸੋਂ ਵੀ ਇਹ ਵਿਚਾਰ ਦੇ ਦਿੱਤੇ ਜੀ ਪਾਣੀ ਤੇ ਵੈਸੇ ਕੁਦਰਤੀ ਨਿਯਮਤਾ ਜੀ ਤੇ ਪੰਜਾਬ ਦਾ ਨਾਂ ਹੀ ਪੰਜਾਬ ਜੀ ਪੰਜ ਪਾਣੀਆਂ ਦੀ ਧਰਤੀ ਹੁਣ ਵੀ ਆਪਾਂ ਦਰਿਆ ਸਤਲੁਜ ਦੇ ਕੰਢੇ ਤੇ ਬੈਠੇ ਆਂ ਜੀ ਪਾਣੀਆਂ ਦੇ ਨਾਲ ਸਾਡੇ ਗੁਰੂ ਦਾ ਵੀ ਬੜਾ ਪਿਆਰ ਰਿਹਾ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਰਹਿ ਉਹ ਸਤਲੁਜ ਦੇ ਆਦੀ ਕੰਢੇ ਤੇ ਵਿਆਹ ਦਰਿਆ ਦੇ ਕੰਢੇ ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਗੋਦਵਾਲ ਸਾਹਿਬ ਬਸਾਇਆ ਇਵੇ ਹੀ ਨਦੀ ਦੇ ਕੰਢੇ ਤੇ ਬੁਲਣਾ ਨੇ ਪਾਸ਼ਾ ਜੀ ਤੋਂ ਪੰਜਾਬ ਨਾਲ ਤੇ ਇਥੋਂ ਦੇ ਲੋਕਾਂ ਨੂੰ ਮੁਹੱਬਤ ਆ ਪਾਣੀ ਦੇ ਨਾਲ ਜੀ ਜੀ ਜਿਹੜਾ ਇੰਟਰਨੈਸ਼ਨਲ ਰਿਪੀਰੀਅਨ ਲਾਅ ਆ ਉਹ ਇਹ ਗੱਲ ਕਹਿੰਦਾ ਕਿ ਜਿੱਥੇ ਦਰਿਆ ਵਗਦੇ ਕੁਦਰਤੀ ਤੌਰ ਤੇ ਪਹਿਲਾਂ ਉਹਨਾਂ ਦਾ ਹੀ ਹੱਕ ਆ ਜੀ ਕਿਉਂਕਿ ਜਦੋਂ ਹਾੜ ਹੁੰਦੇ ਪਿਛੇ ਦੇ ਆਏ ਸੀ ਤੇ ਰੋਪੜ ਤੇ ਕਿੰਨਾ ਪਾਣੀ ਆਇਆ ਜਾਂ ਪੰਜਾਬ 'ਚ ਆਇਆ ਬਿਲਕੁਲ ਜੀ ਉਦੋਂ ਪਾਣੀ ਖੁੱਲਾ ਵੀ ਛੱਡ ਦਿੰਦੇ ਇਸ ਕਰਕੇ ਸਰਕਾਰਾਂ ਨੂੰ ਤਾਂ ਕੰਨੀ ਕਰਨਾ ਚਾਹੀਦਾ ਪੰਜਾਬ ਦੀ ਜ਼ਮੀਰ ਬੰਜਰ ਨਹੀਂ ਹੋਣੀ ਚਾਹੀਦੀ ਪੰਜਾਬ ਦੀ ਜ਼ਮੀਨ ਨੇ ਹਰੀ ਕ੍ਰਾਂਤੀ ਕਾਢ ਕੇ ਮੁਲਕ ਦਾ ਢਿੱਡ ਭਰਿਆ ਇੱਥੇ ਜੋ ਕੁਝ ਵੀ ਹੁਣ ਚੱਲ ਰਿਹਾ ਠੀਕ ਨਹੀਂ ਆ ਪੰਜਾਬ ਦੇ ਪਹਿਲਾਂ ਸੋਚਦਾ ਸੀ ਕਿ ਅੱਗੇ ਜਾਦਾ ਜਾ ਰਿਹਾ ਹੁਣ ਜਿਹੜਾ ਹੈਗਾ ਉਹ ਵੀ ਕੋਣ ਨੂੰ ਘਿਰਦੇ ਐਵੇਂ ਨਹੀਂ ਕਰਨਾ ਚਾਹੀਦਾ ਜਿਵੇਂ ਉਹ ਕਹਿ ਰਹੇ ਨੇ ਨਾ ਕਿ ਪੰਜਾਬ ਦੇਸ਼ ਕਹਿੰਦੇ ਆ ਕਿ ਦੇਸ਼ ਦਾ ਪਾਣੀ ਆ ਜੀ ਇਹ ਫਿਰ ਉਧਰ ਦੱਖਣ ਭਾਰਤ ਦੇ ਵਿੱਚ ਕਿਉਂ ਨਹੀਂ ਲਾਗੂ ਕਰਦੇ ਪਾਣੀ ਤੇ ਜਿੱਥੇ ਵਗਦਾ ਉਹਦਾ ਹੀ ਹੁੰਦਾ ਠੀਕ ਆ ਦੇਸ਼ ਵੀ ਸਾਡਾ ਪਰ ਜਦੋਂ ਇੱਥੋਂ ਪਾਣੀ ਦੀ ਲੋਡ ਜ਼ਿਆਦਾ ਵਾ ਇੱਥੋਂ ਆਪਾਂ ਤਾਂ ਕਿਨਾਲ ਬਾਹਰ ਖੜਾਂਗੇ ਤੇ ਫਿਰ ਇਹ ਖੇਤਰ ਸਾਡਾ ਜਿਹੜਾ ਇਹ ਸੋਕਾ ਪ੍ਰਭਾਵਤ ਹੀ ਹੋਣਾ ਤੇ ਇੱਥੇ ਫਸਲਾਂ ਕਿੱਦਾਂ ਹੋਣੀਆਂ ਸਾਡੀਆਂ ਤੇ ਕੀੜੀਆਂ ਸਾਡੀਆਂ ਕਿਵੇਂ ਆਪਣੇ ਆਪ ਨੂੰ ਅੱਗੇ ਅਗਾਹ ਖੜਨ ਹਰਿਆਣਾ ਕਹਿੰਦਾ ਭਾਈ ਕਨਈਆ ਜੀ ਜਿਹੜੀ ਸੋਚ ਰੱਖੋ ਜਿੱਦਾਂ ਉਹਨਾਂ ਨੇ ਹਰੀਖ ਨੂੰ ਪਾਣੀ ਪਿਲਾਇਆ ਜੀ ਸਿੱਖਾਂ ਤੋਂ ਵੱਧ ਭਾਈ ਕਨਈਆ ਜੀ ਦੀ ਸੋਚ ਪੜ ਰੱਖ ਸਕਦਾ ਭਾਈ ਕਨਈਆ ਤੇ ਪਾਣੀ ਪੀਉਂਦੇ ਸੀ ਨਾ ਜੀ ਜੀ ਤੇ ਪਿੰਡ ਤੋਂ ਅਗੇ ਜਾ ਰਿਹਾ ਭਾਵੇਂ ਸਾਰਾ ਹਰਿਆਣਾ ਕੀ ਪਰ ਸਾਰਾ ਬੁਲੰਦੀਲੇ ਤਾਂ ਨਹੀਂ ਮੁੱਕਦਾ ਜੀ ਉਹ ਤੇ ਪਿੰਡ ਦੀ ਗੱਲ ਆ ਨਾ ਜੀ ਭਾਈ ਕਨਈਆ ਜੀ ਦੀ ਜੇ ਗੱਲ ਆ ਤੇ ਭਾਈ ਬਜੇਤਰ ਸਿੰਘ ਵੀ ਇੱਥੇ ਖੜਾ ਨਾ ਜਦੋਂ ਕੋਈ ਚੜ੍ਹ ਕੇ ਆਉਂਦਾ ਤੇ ਬਜੇਤਰ ਸਿੰਘ ਨੇ ਵਰਖਾ ਵੀ ਮਾਰਦਾ ਜੀ ਤੇ ਦੋਵੇਂ ਗੱਲਾਂ ਇੱਥੇ ਜਿਹੜਾ ਤੇ ਨਿਮਰਤਾ ਨਾਲ ਆ ਰਿਹਾ ਸੱਚੇ ਬਾਦਸ਼ਾਹ ਦੇ ਘਰੇ ਜੀ ਹੁਣੇ ਤੋਂ ਦੇਖ ਲੈ ਕੇ ਆਏ ਹਾਂ ਸਾਰੇ ਮਿਲ ਕੇ ਪਰ ਜੇ ਕੋਈ ਕਵੇ ਭਈ ਟੱਕਰ ਨਾ ਤੇ ਫੇ ਗੁਰੂ ਨੇ ਦੇਖਦਾ ਸਿਧਾਂਤ ਵੀ ਦਿੰਦਾ ਠੀਕ ਆ ਹਰਿਆਣਾ ਵੀ ਆਪਣਾ ਹੀ ਆ ਜੀ ਅੱਗੇ ਉਹਨਾਂ ਕੋਲ ਪਾਣੀ ਜਾ ਰਿਹਾ ਤੇ ਜਮਨਾ ਦਾ ਪਾਣੀ ਉਹੀ ਵਰਤਦੇ ਨੇ ਦੁਜੀ ਕੱਲ ਮੈਂ ਤੇ ਹੱਕ ਦੀ ਗੱਲ ਕਰੂੰਗਾ ਖੱਤ ਦੀ ਗੱਲ ਕਰੂੰਗਾ ਹੱਕ ਸਾਚੇ ਹੋਈ ਆ ਕਿ ਅੱਜ ਪੰਜਾਬ ਨੂੰ ਜਿਆਦਾ ਲੋੜ ਆ ਪਾਣੀ ਠੀਕ ਉਹਦਾ ਹੱਕ ਖੋਇਆ ਨਹੀਂ ਜਾਣਾ ਚਾਹੀਦਾ